ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਦਾ ਧੰਨਵਾਦ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਆ, ਫੇਸਬੁੱਕ ਪੇਜ ਦੇ ਨਾਲ ਜੁੜੇ ਆ ਤੇ ਜਾਂ ਜਿਹੜੇ YouTube ਜਿਹੜਾ ਚੈਨਲ ਆਪਣਾ ਉਹਦੇ ਨਾਲ ਜੁੜੇ ਆ, ਸਾਰੇ ਵੀਰਾਂ ਦਾ ਧੰਨਵਾਦ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰ ਜੀ ਕਿ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣੀ ਵੀਡੀਓ ਦੇ ਵਿੱਚ ਕੋਈ ਗੰਦਮੰਦ ਨਹੀਂ ਹੁੰਦਾ, ਆਮ ਗੱਲਾਂ ਹੁੰਦੀਆਂ ਪਰਿਵਾਰ ਦੇ ਵਿੱਚ ਸੁਣਨ ਵਾਲੀਆਂ ਗੱਲਾਂ। ਸੋ ਆਪਾਂ ਗੱਲ ਕਰਦੇ ਹਾਂ ਅੱਜ, ਇੱਕ ਰਾਜੇ ਨੇ ਇੱਕ ਬੰਦਾ ਰੱਖ ਲਿਆ ਕੰਮ ਤੇ, ਉਹਨੂੰ ਰੱਖ ਲਿਆ ਘੋੜੇ ਦੇ ਤਬੇਲੇ ਦੇ ਵਿੱਚ ਘੋੜਿਆਂ ਦੀ ਦੇਖ ਰੇਖ ਤੇ। ਕੁਝ ਦਿਨਾਂ ਬਾਅਦ ਉਹ ਬੰਦਾ ਬਾਦਸ਼ਾਹ ਨੂੰ ਕਹਿੰਦਾ, ਬਾਦਸ਼ਾਹ ਜੀ ਇੱਕ ਤੁਹਾਡੇ ਨਾਲ ਗੱਲ ਕਰਨੀ ਆ। ਬਾਦਸ਼ਾਹ ਕਹਿੰਦਾ ਦੱਸੋ। ਕਹਿੰਦਾ ਜੀ ਜਿਹੜਾ ਤੁਹਾਡਾ ਘੋੜਾ ਸਾਰਿਆਂ ਤੋਂ ਮਹਿੰਗਾ ਘੋੜਾ, ਉਹ ਅਸਲੀ ਨਹੀਂ। ਉਹ ਬਾਦਸ਼ਾਹ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹ ਅਸਲੀ ਘੋੜਾ ਨਹੀਂ? ਕਹਿੰਦਾ ਜੀ ਉਹ ਘੋੜਾ ਨਸਲ ਦਾ ਨਹੀਂ, ਪਿਓਰ ਨਸਲ ਦਾ। ਉਹ ਬਾਦਸ਼ਾਹ ਕਹਿੰਦਾ ਵੀ ਕਿਵੇਂ? ਉਹ ਬੰਦਾ ਕਹਿੰਦਾ ਜੀ ਜਿਹੜਾ ਇਹ ਨਸਲ ਦਾ ਘੋੜਾ ਹੁੰਦਾ ਨਾ, ਕਹਿੰਦਾ ਜਦੋਂ ਇਹ ਘਾਹ ਖਾਂਦਾ, ਉਹ ਕਹਿੰਦਾ ਥੱਲੇ ਨੂੰ ਮੂੰਹ ਕਰਕੇ ਘਾਹ ਖਾਂਦਾ, ਤੇ ਕਹਿੰਦਾ ਜਦੋਂ ਇਹ ਘੋੜਾ ਘਾਹ ਖਾਂਦਾ, ਇਹ ਕਹਿੰਦਾ ਤਾਂਹ ਨੂੰ ਮੂੰਹ ਚੱਕ ਕੇ ਜਿਹੜਾ ਘਾਹ ਖਾਂਦਾ ਹੈ। ਬਾਦਸ਼ਾਹ ਨੇ ਜਦੋਂ ਉਹ ਗੱਲ ਦੀ ਖੋਜ ਕੀਤੀ ਤਾਂ ਉਹ ਜਿਹੜਾ ਘੋੜਾ ਸੀ ਉਹਦੀ ਮਾਂ ਛੋਟੇ ਹੁੰਦੇ ਦੀ ਮਰ ਗਈ ਸੀ, ਉਹਨੂੰ ਦੁੱਧ ਸੀ ਜਿਹੜਾ ਗਧੀ ਦਾ ਚੁੰਘਾਇਆ ਸੀ। ਉਹ ਕਹਿੰਦਾ ਵੀ ਰਾਜਾ ਕਹਿੰਦਾ ਵੀ ਠੀਕ ਆ, ਬੰਦਾ ਜੌਹਰੀ ਆ, ਇਹ ਪਰਖੀ ਆ। ਕੁਛ ਦਿਨਾਂ ਬਾਅਦ ਬਾਦਸ਼ਾਹ ਨੂੰ ਉਹ ਬੰਦਾ ਕਹਿੰਦਾ ਵੀ ਬਾਦਸ਼ਾਹ ਇੱਕ ਭਵਿੱਖਬਾਣੀ ਅੱਜ ਹੋਰ ਕਰ ਦਈਏ। ਬਾਦਸ਼ਾਹ ਕਹਿੰਦਾ ਵੀ ਕਰ ਦਿਓ। ਕਹਿੰਦਾ ਵੀ ਜਿਹੜੀ ਤੇਰੀ ਸਭ ਤੋਂ ਵੱਡੀ ਰਾਣੀ ਆ ਅਸਲੀ ਅਸਲੇ ਦੀ, ਕਹਿੰਦਾ ਉਹ ਵੀ ਨਹੀਂ। ਬਾਦਸ਼ਾਹ ਨੂੰ ਗੱਲ ਬੜੀ ਚੁੱਭੀ, ਕਹਿੰਦਾ ਵੀ ਘੋੜੇ ਤੇ ਕਰਦਾ ਗੱਲ ਠੀਕ ਸੀ ਤੇ ਇਹ ਤਾਂ ਮੇਰੇ ਘਰ ਤੱਕ ਆ ਗਿਆ। ਕਹਿੰਦਾ ਵੀ ਇਹ ਕਿਵੇਂ ਅਸਲੇ ਦੀ ਕਿਵੇਂ ਨਹੀਂ? ਕਹਿੰਦਾ ਜੀ ਮੈਂ ਕਈ ਵਾਰੀ ਇਹ ਰੋਟੀ ਖਾਂਦੀ ਵੇਖੀ ਆ, ਜਿਹੜੀ ਅਸਲ ਰਾਣੀ ਹੁੰਦੀ ਆ, ਅਸਲ ਮਹਾਰਾਣੀ ਹੁੰਦੀ ਆ, ਉਹ ਇੱਕ ਥਾਂ ਬਹਿ ਕੇ ਭੋਜਨ ਛਕਦੀ ਆ, ਪਰ ਕਹਿੰਦਾ ਇਹ ਕਦੇ ਕਿਸੇ ਕੋਨੇ 'ਚ ਕਦੇ ਕਿਸੇ ਕੋਨੇ 'ਚ ਕਹਿੰਦਾ ਇਹ ਜਿਹੜਾ ਭੋਜਨ ਛਕਦੀ ਆ ਬਹਿ ਕੇ। ਉਹ ਰਾਜੇ ਨੇ ਪੁੱਛਿਆ ਉਸ ਰਾਣੀ ਨੂੰ, ਕਹਿੰਦਾ ਵੀ ਇਹ ਕਾਰਨ ਕੀ ਆ? ਉਹ ਕਹਿੰਦਾ ਵੀ ਦੱਸਿਆ ਰਾਣੀ ਨੇ, ਕਹਿੰਦੀ ਵੀ ਐਂ ਕਰਕੇ ਮੇਰੇ ਮਾਂ ਪਿਓ ਦੇ ਕਹਿੰਦੀ ਬੱਚਾ ਹੈ ਨਹੀਂ ਸੀ ਕੋਈ, ਉਹਨਾਂ ਨੇ ਮੈਨੂੰ ਮੰਗਤਿਆਂ ਤੋਂ, ਜਿਹੜੇ ਮੰਗਦੇ ਹੁੰਦੇ ਆ, ਉਹਨਾਂ ਤੋਂ ਲਿਆ ਸੀ। ਕੁਛ ਦਿਨ ਫੇਰ ਟੱਪੇ ਤੇ ਬਾਦਸ਼ਾਹ ਨੂੰ ਉਹ ਬੰਦਾ ਕਹਿੰਦਾ ਵੀ ਬਾਦਸ਼ਾਹ, ਇੱਕ ਭਵਿੱਖਬਾਣੀ ਹੋਰ ਕਰਨੀ ਆ। ਉਹ ਬਾਦਸ਼ਾਹ ਕਹਿੰਦਾ ਵੀ ਦੱਸੋ। ਤੇ ਇੱਕ ਗੱਲ ਆਪਾਂ ਐਡ ਕਰਨੀ ਵਿੱਚ ਰਹਿ ਗਈ, ਭੁੱਲ ਗਏ ਆਪਾਂ। ਉਹ ਬਾਦਸ਼ਾਹ ਜਦੋਂ ਉਹ ਭਵਿੱਖਬਾਣੀ ਕਰਦਾ ਹੁੰਦਾ ਸੀ ਨਾ, ਬਾਦਸ਼ਾਹ ਉਹਨੂੰ ਇਨਾਮ ਦਿੰਦਾ ਹੁੰਦਾ ਸੀ। ਜਦੋਂ ਘੋੜੇ ਦੀ ਭਵਿੱਖਬਾਣੀ ਕੀਤੀ, ਉਹ ਕਹਿੰਦਾ ਵੀ ਇੰਨੇ ਬੋਰੀਆਂ ਉਹਨੂੰ ਚੌਲ ਦੇ ਦਿਓ, ਇੰਨੇ ਬੋਰੀਆਂ ਦਾਲ ਦੇ ਦਿਓ, ਆਟਾ ਦੇ ਦਿਓ। ਜਦੋਂ ਮਹਾਰਾਣੀ ਦੀ ਭਵਿੱਖਬਾਣੀ ਕੀਤੀ, ਉਦੋਂ ਖੰਡ ਦੇ ਤੀ, ਮਠਿਆਈਆਂ ਦੇ ਤੀਆਂ। ਤੇ ਜਦੋਂ ਬਾਦਸ਼ਾਹ ਦੀ ਭਵਿੱਖਬਾਣੀ ਕੀਤੀ, ਉਹ ਬੰਦਾ ਕਹਿੰਦਾ, ਬਾਦਸ਼ਾਹ, ਗੱਲ ਥੋੜ੍ਹੀ ਜਿਹੀ ਚੁਭਣ ਵਾਲੀ ਆ, ਪਰ ਤੁਸੀਂ ਮੇਰੇ ਨਾਲ ਵਾਅਦਾ ਕਰੋ ਵੀ ਮੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ। ਬਾਦਸ਼ਾਹ ਕਹਿੰਦਾ ਵੀ ਠੀਕ ਆ, ਮੇਰਾ ਵਾਅਦਾ, ਕਹਿੰਦਾ ਤੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ, ਪਰ ਭਵਿੱਖਬਾਣੀ ਕਰਦੇ। ਕਹਿੰਦਾ, ਬਾਦਸ਼ਾਹ, ਅਸਲੇ ਦਾ ਤੂੰ ਵੀ ਨਹੀਂ। ਬਾਦਸ਼ਾਹ ਕਹਿੰਦਾ, ਘੋੜੇ ਤੱਕ ਗੱਲ ਠੀਕ ਸੀ, ਮੇਰੀ ਰਾਣੀ ਤੱਕ ਗੱਲ ਠੀਕ ਸੀ, ਪਰ ਇਹ ਤਾਂ ਮੈਨੂੰ ਪੈ ਗਿਆ। ਕਹਿੰਦਾ ਵੀ ਅਸਲੇ ਦਾ ਮੈਂ ਕਿਉਂ ਨਹੀਂ? ਬਾਦਸ਼ਾਹ ਕਹਿੰਦਾ ਕਹਿੰਦਾ ਬਾਦਸ਼ਾਹ, ਜੇ ਤੂੰ ਅਸਲੇ ਦਾ ਹੁੰਦਾ, ਜਦੋਂ ਮੈਂ ਘੋੜੇ ਦੀ ਭਵਿੱਖਬਾਣੀ ਕੀਤੀ ਆ ਜਾਂ ਤੇਰੇ ਘਰ ਵਾਲੀ ਜਿਹੜੀ ਰਾਣੀ ਸੀ ਉਹਦੀ ਭਵਿੱਖਬਾਣੀ ਕੀਤੀ ਆ, ਕਹਿੰਦਾ ਤੂੰ ਮੈਨੂੰ ਰਾਜ ਬਖਸ਼ਦਾ, ਕੋਈ ਸੋਨੇ ਦੇ ਤਗਮੇ ਦਿੰਦਾ ਜਾਂ ਕੋਈ ਜੰਗੀਰ ਦਿੰਦਾ। ਕਹਿੰਦਾ ਤੂੰ ਤਾਂ ਮੈਨੂੰ ਆਟੇ ਦਾਲ 'ਚ ਹੀ ਉਲ- ਉਲਝਾ ਲਿਆ। ਕਹਿੰਦਾ ਜੇ ਤੂੰ ਅਸਲੇ ਦਾ ਹੁੰਦਾ ਤਾਂ ਮੈਨੂੰ ਕੋਈ ਚੰਗੀ ਚੀਜ਼ ਦਿੰਦਾ ਸੀ। ਕਹਿੰਦਾ ਹੁਣ ਤੂੰ ਮੈਨੂੰ ਆਟਾ, ਕਿਤੇ ਚੌਲ, ਕਿਤੇ ਮਠਿਆਈਆਂ। ਉਹਨੇ ਜਦੋਂ ਪੜਚੋਲ ਕੀਤੀ, ਉਹਦੀ ਮਾਂ ਕਹਿੰਦੀ ਵੀ ਪੁੱਤ, ਗੱਲ ਬਿਲਕੁਲ ਸਹੀ ਆ। ਸਾਡੇ ਘਰ ਕਹਿੰਦੀ ਔਲਾਦ ਹੈ ਨਹੀਂ ਸੀ, ਤੈਨੂੰ ਇੱਕ ਹਲਵਾਈ ਦੇ ਘਰੋਂ ਅਸੀਂ ਮੰਗ ਕੇ ਲਿਆਂਦਾ ਸੀ ਤੇ ਇਹਦੀ ਗੱਲ ਬਿਲਕੁਲ ਸਹੀ ਆ, ਤੂੰ ਹਲਵਾਈ ਦਾ ਪੁੱਤਰ ਆ, ਸਾਡਾ ਜਿਹੜੀ ਕੁੱਖੋਂ ਜਨਮ ਨਹੀਂ ਲਿਆ। ਸੋ ਇਹ ਗੱਲ ਅੱਜ ਦੇ ਹਾਲਾਤਾਂ ਦੇ ਬਿਲਕੁਲ ਢੁਕਦੀ ਆ। ਆਪਾਂ ਨੂੰ ਆਟੇ ਦਾਲ ਦੇ ਵਿੱਚ ਜਾਂ ਫਰੀ ਦੇ ਬਿਜਲੀ ਬੱਸਾਂ ਦਾ ਕਿਰਾਇਆ ਫਰੀ ਦੇ ਵਿੱਚ ਉਲਝਾਈ ਬੈਠੀ ਨੇ, ਸਾਡਾ ਇੱਕ ਦਿਨ ਬੇੜਾ ਜ਼ਰੂਰ ਗਰਕ ਕਰਨਾ। ਸੋ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।